ਰੋਇਆ ਰੁੱਖ ਕੁਹਾੜੇ ਦਾ ਵੇਖ ਦਸਤਾ, ਟੱਕ ਜੜ੍ਹਾਂ ਨੂੰ ਲਾਇਆ ਤੇ ਆਪਣਿਆਂ ਨੇ। ਬੁਲਬੁਲ ਰੋਈ ਮਾਲਣ ਹੱਥ ਵੇਖ ਸੂਈ, ਛੇਕ ਫੁੱਲਾਂ ਵਿੱਚ ਪਾਇਆ ਤੇ ਆਪਣਿਆਂ ਨੇ। ਮੁਰਦਾ ਰੋਇਆ ਫਰੇਬ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣਿਆਂ ਨੇ। ਦਸਵੇਂ ਪਾਤਸ਼ਾਹ ਦੇ ਜਿਗਰ ਦੇ ਟੋਟਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਤੇ ਆਪਣਿਆਂ ਨੇ। ਪਿਆਰਿਓ, ਜੋ ਆਪਣੇ ਕਹਿਰ ਕਮਾ ਜਾਂਦੇ ਆ ਨਾ, ਦੂਜਾ ਨਹੀਂ ਕਮਾ ਸਕਦਾ। ਆਂਦਾ ਰੁੱਖ ਰੋਇਆ ਕੁਹਾੜੇ ਦਾ ਵੇਖ ਦਸਤਾ, ਆਂਦਾ ਮੇਰੀ ਲੱਕੜ ਪਾਈ ਇਹਦੇ ਵਿੱਚ ਤੇ ਮੈਨੂੰ ਹੀ ਵੱਢ ਘੱਤਿਆ। ਆਂਦਾ ਮਾਲਣ ਆਪਣੇ ਹੱਥੀਂ ਉਹਨਾਂ ਫੁੱਲਾਂ ਨੂੰ ਪਾਲਦੀ ਤੇ ਸੂਈ ਨਾਲ ਛੇਕ ਕਰ ਦਿੰਦੀ ਆ। ਬੁਲਬੁਲ ਰੋਂਦੀ ਵੇਖ ਕੇ ਵੇਖੋ ਇਹ ਕਾਰਨ, ਮੁਰਦਾ ਰੋਇਆ ਫਰੇਬ ਦੀ ਵੇਖ ਦੁਨੀਆ, ਲਾਂਬੂ ਚਿਖਾ ਨੇ ਲਾਇਆ ਤੇ ਆਪਣਿਆਂ। ਜੇ ਪਿਓ ਮਰ ਜਾਂਦਾ ਤੇ ਪੁੱਤ ਨੂੰ ਆਂਹਦੇ ਇਹਨੂੰ ਅੱਗ ਲਾ ਦੇ। ਖਾਲਸਾ ਜੀ, ਕਲਗੀਧਰ ਪਾਤਸ਼ਾਹ ਦਾ ਰਸੋਈਆ ਰਹਿਣ ਵਾਲਾ ਗੰਗੂ, ਉਹਨੇ ਲਾਲਚ ਦੇ ਵਿੱਚ ਆਣ ਕੇ ਸਾਹਿਬਜ਼ਾਦਿਆਂ ਨੂੰ ਫੜਾਤਾ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਗੁਰਮੁਖੋ, ਪਿਆਰ ਨਾਲ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।